ਤਾਂ ਅਸੀਂ ਕਰ ਰਹੇ ਹਾਂ ਪੰਜਾਬੀ ਵਿਆਕਰਨ। ਤਾਂ ਪੰਜਾਬੀ ਵਿਆਕਰਨ ਦੇ ਵਿੱਚ ਸਾਡਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਸ਼ਬਦ ਰਚਨਾ, ਕਿ ਸ਼ਬਦ ਰਚਨਾ ਕੀ ਹੁੰਦੀ ਹੈ ਔਰ ਸ਼ਬਦ ਰਚਨਾ ਜਿਹੜਾ ਅਸੀਂ ਪੰਜਾਬੀ ਵਿਆਕਰਨ ਦੇ ਵਿੱਚ ਕਿਵੇਂ ਇਸਤੇਮਾਲ ਕਰਦੇ ਹਾਂ ਜਾਂ ਕਿੱਥੇ ਅਸੀਂ ਵਰਤਦੇ ਹਾਂ, ਉਸ ਦੇ ਬਾਰੇ ਜਿਹੜਾ ਅਸੀਂ ਪੜ੍ਹਦੇ ਹਾਂ। ਠੀਕ ਹੈ, ਤਾਂ ਕਿਹੜਾ ਹੈ ਸਾਡਾ ਅੱਜ ਦਾ ਟੌਪਿਕ? ਸ਼ਬਦ ਰਚਨਾ। ਸ਼ਬਦ ਅੱਖਰਾਂ, ਲਗਾਂ ਜਾਂ ਲਗਾਖਰਾਂ ਦੇ ਮੇਲ ਦਾ ਜਿਹੜੇ ਆ ਮੇਲ ਤੋਂ ਬਣਦਾ ਵਾ। ਠੀਕ ਹੈ, ਤਾਂ ਸ਼ਬਦ ਕਿਸ ਤੋਂ ਬਣਦਾ ਹੈ? ਸ਼ਬਦ ਅੱਖਰਾਂ, ਲਗਾਂ ਅਤੇ ਲਗਾਖਰਾਂ ਤੋਂ ਜਿਹੜਾ ਵਾ ਮਿਲ ਕੇ ਦੇ ਮੇਲ ਦੇ ਨਾਲ ਜਾਂ ਮਿਲ ਕੇ ਜਿਹੜਾ ਵਾ ਬਣਦਾ ਵਾ। ਔਰ ਅਰਥਾਂ ਦੇ ਪੱਧਰ ਤੇ ਇਹ ਭਾਸ਼ਾ ਦੀ ਕੀ ਆ, ਛੋਟੀ ਤੋਂ ਛੋਟੀ ਸੁਤੰਤਰ ਜਿਹੜੀ ਆ ਇਕਾਈ ਹੈ। ਓਕੇ, ਤਾਂ ਜਿਹੜੀ ਬੋਲੀ ਅਸੀਂ ਬੋਲਦੇ ਹਾਂ ਜਾਂ ਲਿਖਦੇ ਹਾਂ, ਉਸ ਵਿੱਚ ਵਰਤੇ ਜਾਂਦੇ ਸ਼ਬਦ ਨੂੰ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਹੁੰਦੇ ਆ। ਠੀਕ ਹੈ, ਮੁੱਖ ਤੌਰ ਤੇ ਕਿੰਨੇ ਤਰ੍ਹਾਂ ਦੇ ਹੁੰਦੇ ਆ? ਦੋ ਤਰ੍ਹਾਂ ਦੇ ਹੁੰਦੇ। ਜਿਹੜੇ ਅਸੀਂ ਭਾਸ਼ਾ ਜਾਂ ਬੋਲੀ ਨੂੰ ਅਸੀਂ ਬੋਲਦੇ ਹਾਂ, ਲਿਖਦੇ ਹਾਂ, ਤਾਂ ਉਹਦੇ ਵਾਸਤੇ ਜੋ ਵੀ ਸ਼ਬਦ ਵਰਤੇ ਜਾਂਦੇ ਆ, ਉਹ ਦੋ ਤਰ੍ਹਾਂ ਦੇ ਹੁੰਦੇ ਆ। ਕਿਹੜੇ ਕਿਹੜੇ ਸ਼ਬਦ ਹੁੰਦੇ ਆ? ਇੱਕ ਤਾਂ ਹੈ ਮੂਲ ਸ਼ਬਦ ਔਰ ਦੂਸਰੇ ਰਚਿਤ ਸ਼ਬਦ। ਹੁਣ ਪਹਿਲਾਂ ਅਸੀਂ ਮੂਲ ਸ਼ਬਦ ਦੇਖਦੇ ਹਾਂ ਕਿ ਮੂਲ ਸ਼ਬਦ ਜਿਹੜੇ ਆ ਉਹ ਕਿਹੜੇ ਹੁੰਦੇ ਆ। ਠੀਕ ਹੈ, ਮੂਲ ਸ਼ਬਦ ਕਿਹੜੇ ਹੁੰਦੇ ਨੇ? ਤਾਂ ਮੂਲ ਸ਼ਬਦ ਉਹ ਹੈ ਕਿ ਜਿਹੜੇ ਮੂਲ ਸ਼ਬਦ ਨੇ ਉਹ ਹੈ ਜੋ ਆਪਣੇ ਆਪ ਇੱਕ ਪੂਰਨ ਸ਼ਬਦ ਇਕਾਈ ਹੁੰਦਾ ਹੈ। ਇਸ ਸ਼ਬਦ ਨੂੰ ਅੱਗੋਂ ਤੋੜਿਆ ਨਹੀਂ ਜਾ ਸਕਦਾ ਅਤੇ ਨਾ ਹੀ ਉਸਦੀ ਬਣਤਰ ਵਿੱਚ ਜਿਹੜਾ ਵਾ ਬਣਤਰ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਮਿਲਦਾ ਹੈ। ਉਦਾਹਰਣ ਦੇ ਲਈ ਅਸੀਂ ਕੁਝ ਜਿਵੇਂ ਦਿੱਤੇ ਮੂਲ ਸ਼ਬਦ ਆ, ਉਹਨਾਂ ਨੂੰ ਦੇਖਦੇ ਹਾਂ, ਜਿਵੇਂ ਘਰ। ਇਹਦੇ ਵਿੱਚ ਅਸੀਂ ਜਿਹੜਾ ਇਸ ਦੀ ਬਣਤਰ ਦੇ ਵਿੱਚ ਜਾਂ ਨਾ ਤਾਂ ਕੋਈ ਸ਼ਬਦ ਜੋੜ ਸਕਦੇ ਹਾਂ ਔਰ ਨਾ ਹੀ ਕਰ ਸਕਦੇ ਹਾਂ। ਠੀਕ ਹੈ, ਇਸ ਨੂੰ ਵਧਾਕੜਾ ਪੜ ਹੋ ਗਿਆ, ਰੇਤ, ਬਾਗ, ਜਾ, ਤੂੰ। ਤੇ ਇਹ ਕੀ ਹੈ? ਆਪਣੇ ਆਪ ਵਿੱਚ ਇੱਕ ਕੀ ਹੈ? ਪੂਰਨ ਇਕਾਈ ਹੁੰਦਾ ਹੈ ਔਰ ਕੀ ਇਸ ਸ਼ਬਦ ਨੂੰ ਅੱਗੋਂ ਤੋੜਿਆ ਨਹੀਂ ਜਾ ਸਕਦਾ, ਨਾ ਹੀ ਇਸ ਦੀ ਬਣਤਰ ਵਿੱਚ ਕੀ ਆ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਮਿਲਦਾ ਹੈ। ਓਕੇ, ਠੀਕ ਹੈ। ਹੁਣ ਦੇਖੋ ਨੈਕਸਟ ਕੀ ਹੈ? ਰਚਿਤ ਸ਼ਬਦ। ਤਾਂ ਰਚਿਤ ਸ਼ਬਦ ਕਿਹੜੇ ਹੁੰਦੇ ਨੇ? ਰਚਿਤ ਸ਼ਬਦ ਉਹ ਹੈ ਜਿਹੜਾ ਮੂਲ ਸ਼ਬਦ ਤੋਂ, ਯਾਨੀ ਕਿ ਜੋ ਮੂਲ ਸ਼ਬਦ ਹੈ, ਜਿਵੇਂ ਉੱਪਰ ਦੇਖ ਰਹੇ ਹੋ ਤੁਸੀਂ, ਹੈ ਨਾ, ਉੱਪਰ ਮੂਲ ਸ਼ਬਦ ਹੈ, ਤਾਂ ਮੂਲ ਸ਼ਬਦ ਤੋਂ ਵੱਖ-ਵੱਖ ਢੰਗਾਂ ਦੇ ਨਾਲ ਰਚਿਆ ਜਾਂਦਾ, ਕਿ ਵੱਖ-ਵੱਖ ਢੰਗਾਂ ਦੇ ਨਾਲ ਕੀ ਕੀਤਾ ਜਾਂਦਾ ਹੈ? ਰਚਿਆ ਜਾਂਦਾ ਹੈ। ਔਰ ਜਿਹੜਾ ਕਿਸੇ ਵੀ ਭਾਸ਼ਾ ਦੀ ਬਹੁ ਸ਼ਬਦਾਵਲੀ ਅਜਿਹੇ ਸ਼ਬਦਾਂ ਦੀ ਜਿਹੜੀ ਆ ਹੁੰਦੀ ਆ। ਤਾਂ ਕਿਸੇ ਵੀ ਭਾਸ਼ਾ ਦੀ ਜਿਹੜੀ ਬਹੁ ਸ਼ਬਦਾਵਲੀ ਹੈ, ਬਹੁਤੀ ਸ਼ਬਦਾਵਲੀ ਹੈ, ਅਜਿਹੇ ਸ਼ਬਦਾਂ ਦੀ ਹੀ ਜਿਹੜੀ ਆ ਹੁੰਦੀ ਹੈ। ਰਚਿਤ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਹਨ। ਤਾਂ ਰਚਿਤ ਸ਼ਬਦ ਕਿੰਨੇ ਤਰ੍ਹਾਂ ਦੇ ਹੁੰਦੇ ਆ? ਦੋ ਤਰ੍ਹਾਂ ਦੇ ਹੁੰਦੇ ਹਨ, ਸਿਆਸੀ, ਠੀਕ ਹੈ, ਸੌਰੀ, ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਸਮਾਸੀ ਸ਼ਬਦ ਕੀ ਹੁੰਦੇ ਆ, ਉਤਪੰਨ ਸ਼ਬਦ ਕੀ ਹੁੰਦੇ ਆ? ਤਾਂ ਹੁਣ ਅਸੀਂ ਉਹ ਕਰਦੇ ਹਾਂ ਕਿ ਜਿਹੜੇ ਰਚਿਤ ਸ਼ਬਦ ਆ, ਉਹ ਦੋ ਭਾਗਾਂ ਵਿੱਚ ਵੰਡੇ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ। ਕਿਹੜੇ? ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਸਮਾਸੀ ਸ਼ਬਦ, ਸਮਾਸ ਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ। ਓਕੇ, ਕੀ ਹੈ ਇਸ ਦਾ ਅਰਥ? ਜੋੜਨਾ ਜਾਂ ਫਿਰ ਕੀ ਕਰਨਾ? ਸੰਖੇਪ ਕਰਨਾ। ਜਦੋਂ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ ਉਹਨਾਂ ਦਾ ਸੰਖੇਪ ਰੂਪ ਜਿਹੜਾ ਵਾ ਇਸ ਪ੍ਰਕਾਰ ਬਣਾਇਆ ਜਾਵੇ ਕਿ ਉਹ ਇੱਕ ਨਵਾਂ ਅਰਥ ਦੇਣ ਵਾਲਾ ਵੱਖਰਾ ਸ਼ਬਦ ਜਿਹੜਾ ਵਾ ਬਣ ਜਾਏ, ਤਾਂ ਉਸ ਨੂੰ ਅਸੀਂ ਕੀ ਕਹਿੰਦੇ ਆ? ਸਮਾਸੀ ਸ਼ਬਦ ਕਹਿੰਦੇ ਆ। ਜਿਵੇਂ ਸੱਜਰੀ ਵਿਆਹੀ ਹੋਈ, ਯਾਨੀ ਕਿ ਸੱਜ ਵਿਆਹੀ, ਸੱਜਰੀ ਵਿਆਹੀ ਹੋਈ ਨੂੰ ਅਸੀਂ ਕੀ ਕਹਿੰਦੇ ਆ? ਸੱਜ ਵਿਆਹੀ। ਹੱਥ ਨੂੰ ਲੱਗਣ ਵਾਲੀ ਕੜੀ, ਠੀਕ ਹੈ, ਹੱਥ ਕੜੀ। ਓਕੇ, ਲੋਕਾਂ ਦਾ ਰਾਜ, ਲੋਕ ਰਾਜ। ਤੇ ਇਹ ਸਾਰੇ ਹੀ ਕੀ ਹਨ? ਸਮਾਸੀ ਸ਼ਬਦ ਨੇ। ਦੇਖੋ, ਇਹਨਾਂ ਦੇ ਵਿੱਚ ਕੀ ਹੈ? ਸੱਜ ਵਿਆਹੀ ਹੋ ਗਿਆ, ਹੱਥ ਘੜੀ ਔਰ ਲੋਕ ਰਾਜ, ਇਹ ਕੀ ਨੇ? ਸਮਾਸੀ ਸ਼ਬਦ ਹਨ। ਓਕੇ, ਤੇ ਇਹਨਾਂ ਦੇ ਵਿੱਚ ਕੀ ਹੈ ਕਿ ਸੰਖੇਪ ਕਰਨ, ਇੱਕ ਤਿੰਨ ਸ਼ਬਦਾਂ ਨੂੰ ਜੋੜ ਕੇ, ਦੋ ਜਾਂ ਤਿੰਨ ਸ਼ਬਦਾਂ ਨੂੰ, ਠੀਕ ਹੈ, ਜੋੜ ਕੇ ਬਣਦੇ ਆ, ਆਕਾਰ ਜਿਹੜਾ ਪ੍ਰਕਾਰ ਦਾ ਬਣਾਇਆ ਜਾਵੇ ਤਾਂ ਇੱਕ ਜਿਹੜਾ ਨਵਾਂ ਹੀ ਅਰਥ ਕੱਢਦੇ ਹੋਣ, ਠੀਕ ਹੈ। ਓਕੇ, ਚਲੋ ਅੱਗੇ ਆ ਸਮਾਸ ਵਿਧੀ ਨਾਲ ਸ਼ਬਦ ਬਣਾਉਣ ਬਾਰੇ ਜਿਹੜੇ ਕੁਝ ਨੁਕਤੇ ਹੁੰਦੇ ਆ, ਕੁਝ ਜਿਹੜੇ ਨਿਯਮ ਹੁੰਦੇ ਆ, ਤਾਂ ਉਹ ਇਸ ਪ੍ਰਕਾਰ ਆ। ਜਿਵੇਂ ਦੇਖੋ ਨੀਚੇ ਕਿ ਕਿਵੇਂ ਜਿਹੜੇ ਆ ਉਹ ਬਣਦੇ ਨੇ ਸਮਾਸ ਸ਼ਬਦ। ਪੰਜਾਬੀ ਵਿੱਚ ਆਮ ਤੌਰ ਤੇ ਸਮਾਸ ਦੋ ਸ਼ਬਦਾਂ ਨੂੰ ਮਿਲਾ ਕੇ ਬਣਦਾ ਹੈ, ਕਦੀ ਕਦਾਈ ਇਹ ਤਿੰਨ ਸ਼ਬਦਾਂ ਦਾ ਵੀ ਹੁੰਦਾ ਹੈ। ਜਿਵੇਂ ਹਰਮਨ, ਠੀਕ ਹੈ, ਹਰਮਨ ਪਿਆਰਾ, ਤੇ ਇਸ ਦੇ ਵਿੱਚ ਦੇਖੋ ਤਿੰਨ ਸ਼ਬਦ ਨੇ, ਹਰ ਮਨ ਪਿਆਰਾ। ਓਕੇ, ਤੇ ਇਹ ਕੀ ਹੈ? ਹਰਮਨ ਪਿਆਰਾ, ਹਰ ਮਨ ਪਿਆਰਾ, ਕਿ ਹਰ ਮਨ ਨੂੰ ਪਿਆਰ ਲੱਗਣ ਵਾਲਾ, ਠੀਕ ਹੈ। ਉਸ ਤੋਂ ਅੱਗੇ ਨੈਕਸਟ, ਸਮਾਸ ਵਿਧੀ ਰਾਹੀਂ ਸ਼ਬਦ ਬਣਾਉਣ ਸਮੇਂ ਯੋਜਕ, ਸੰਬੰਧਕ ਆਦਿ ਸ਼ਬਦ ਛੱਡ ਦਿੱਤੇ ਜਾਂਦੇ ਹਨ। ਕੀ ਹੈ ਇਹ ਜਿਹੜੇ ਸੰਬੰਧਕ ਤੇ ਯੋਜਕ ਆ, ਇਹਨਾਂ ਨੂੰ ਕੀ ਕਰ ਦਿੱਤਾ ਜਾਂਦਾ? ਛੱਡ ਦਿੱਤਾ ਜਾਂਦਾ ਹੈ, ਠੀਕ ਹੈ। ਜਿਵੇਂ ਰਾਸ਼ਟਰ ਦਾ ਪਤੀ ਤੋਂ ਕੀ ਬਣਦਾ ਹੈ? ਰਾਸ਼ਟਰਪਤੀ। ਆਪ ਨਾਲ ਬੀਤੀ ਮਤਲਬ ਆਪ ਬੀਤੀ। ਓਕੇ, ਠੀਕ ਹੈ। ਅੱਗੇ ਨੈਕਸਟ ਕੀ ਹੈ? ਤਾਂ ਸਮਾਸ ਵਿਧੀ ਰਾਹੀਂ ਬਣਾਇਆ ਜਾਂ ਬਣਿਆ ਸ਼ਬਦ ਸਾਰਥਕ ਹੁੰਦਾ ਹੈ। ਜਿਵੇਂ ਆਤਮਘਾਤ, ਚਿੜੀਆ ਘਰ, ਪੱਗ ਡੰਡੀ। ਇਹ ਕੀ ਨੇ? ਸਾਰੇ ਹੀ ਸਾਰਥਕ ਸ਼ਬਦ ਨੇ। ਜਿਹੜੇ ਸਮਾਸ ਵਿਧੀ ਰਾਹੀਂ ਜੋ ਸ਼ਬਦ ਬਣਦੇ ਆ, ਉਹ ਸਾਰੇ ਹੀ ਕੀ ਹੁੰਦੇ ਨੇ? ਸਾਰਥਕ ਸ਼ਬਦ ਹੁੰਦੇ ਨੇ। ਓਕੇ, ਕਿ ਉਹਨਾਂ ਦਾ ਕੋਈ ਅਰਥ ਹੁੰਦਾ ਹੈ।
ਵੱਖ-ਵੱਖ ਸ਼ਬਦਾਂ ਦੇ ਜੋੜ ਕੇ ਬਣਦੇ ਸਮਾਸੀ ਸ਼ਬਦਾਂ ਦੀਆਂ ਕੁਝ ਉਦਾਹਰਨਾਂ ਜਿਹੜੀਆਂ ਵਾ ਇਵੇਂ ਆ, ਜਿਵੇਂ ਨਾਮ ਪਲੱਸ ਨਾਮ, ਠੀਕ ਹੈ। ਕੀ ਹੈ ਇਹਦੇ ਵਿੱਚ? ਹੱਥ ਕੜੀ ਹੋ ਜਾਊਗਾ, ਜੇਬ ਘੜੀ, ਜੇਬ ਘੜੀ, ਚਿੜੀਆ ਘਰ, ਜਲ ਘਰ, ਹੱਥ ਪੈਰ। ਇਹ ਕੀ ਸਾਰੇ ਨੇ? ਇਹ ਨਾਮ ਨਾਮ ਹੀ ਪਲੱਸ। ਦੇਖੋ, ਹੱਥ ਵੀ ਔਰ ਘੜੀ ਵੀ ਇੱਕ ਨਾਮ ਹੈ, ਜੇਬ ਔਰ ਘੜੀ ਨਾਮ ਹੈ, ਚਿੜੀਆ ਤੇ ਘਰ ਇਹ ਵੀ, ਯਾਨੀ ਕਿ ਨਾਮ ਪਲੱਸ ਨਾਮ ਤੋਂ ਵੀ ਜਿਹੜੇ ਆ ਇਹ ਸ਼ਬਦ ਬਣ ਸਕਦੇ ਨੇ, ਸਮਾਸੀ ਸ਼ਬਦ ਜਾਂ ਸਮਾਸ ਸ਼ਬਦ। ਉਸ ਤੋਂ ਅੱਗੇ ਨਾਮ ਪਲੱਸ ਕੀ ਹੈ? ਵਿਸ਼ੇਸ਼ਣ ਪਲੱਸ ਨਾਮ, ਜਿਵੇਂ ਖੁਸ਼, ਖੁਸ਼ ਕੀ ਹੈ? ਵਿਸ਼ੇਸ਼ਣ ਹੈ, ਕਿਸਮਤ ਨਾਮ ਹੈ, ਠੀਕ ਹੈ। ਨੀਲ ਕਮਲ, ਤਾਂ ਨੀਲ ਕੀ ਹੈ? ਕਮਲ। ਕਾਲੇ ਪਾਣੀ, ਤਾਂ ਕਾਲੇ ਪਾਣੀ, ਤਾਂ ਕਾਲੇ ਪਾਣੀ ਨੂੰ ਕੀ ਕਹਿੰਦੇ? ਜਿਵੇਂ ਕਾਲੇ ਕੀ ਹੋ ਗਈ? ਵਿਸ਼ੇਸ਼ਤਾ, ਔਰ ਪਾਣੀ ਕੀ ਹੋ ਗਿਆ? ਨਾਮ। ਓਕੇ, ਕਿਰਿਆ ਵਿਸ਼ੇਸ਼ਣ ਪਲੱਸ ਨਾਮ, ਜਿਵੇਂ ਦੂਰ, ਇਹ ਕੀ ਹੋ ਰਹੀ ਹੈ? ਕਿਰਿਆ। ਦ੍ਰਿਸ਼ਟੀ ਵਿਸ਼ੇਸ਼ਣ ਹੋ ਗਿਆ, ਠੀਕ ਹੈ, ਦੂਰ, ਦੂਰ ਦ੍ਰਿਸ਼ਟੀ। ਨਿਤ ਨੇਮ, ਨਿਤ ਨੇਮ। ਓਕੇ, ਗਿਣਤੀ ਸੰਬੰਧੀ ਜੇਕਰ ਅਸੀਂ ਗੱਲ ਕਰੀਏ ਤਾਂ 31, 1 ਤੈ, ਠੀਕ ਹੈ, 31, 1 ਤੈ, 77, 7 70, ਠੀਕ ਹੈ, 7 70, ਤਿਕੋਣ, ਤਿੰਨ ਕੋਣ। ਓਕੇ, ਠੀਕ ਹੈ। ਅੱਗੇ ਦੁਨਾਲੀ, ਦੋ ਨਾਲੀ। ਉਸ ਤੋਂ ਬਾਅਦ ਆ ਕੁਝ ਜਿਹੜੇ ਆ ਕੁਝ ਫੁਟਕਲ ਸਮਾਸੀ ਸ਼ਬਦ, ਜਿਵੇਂ ਆਤਿਸ਼ਬਾਜ਼ੀ, ਠੀਕ ਹੈ। ਇਹ ਕੀ ਹੈ? ਫੁਟਕਲ ਜਿਹੜੇ ਆ ਕੁਝ ਸਮਾਸੀ ਸ਼ਬਦ, ਜਿਵੇਂ ਕਿ ਆਤਿਸ਼ਬਾਜ਼ੀ ਹੋ ਗਿਆ, ਰਾਸ਼ਟਰਪਤੀ, ਬਾਲ ਵਿਧਵਾ, ਠੀਕ ਹੈ, ਬਾਲ ਵਿਧਵਾ ਹੋ ਗਿਆ, ਜੁੱਤੀ ਚੋਰ, ਕੰਮ ਚੋਰ, ਆਤਮਧਾਰਾ, ਅੰਮ੍ਰਿਤ ਧਾਰਾ, ਸਦਾਵਰਤ, ਗੁਰਦੁਆਰਾ, ਜਿਹੜੇ ਚਿਟਕ ਪੜੀਆ, ਠੀਕ ਹੈ, ਸਿਰ ਪੀੜ, ਅਖੰਡ ਪਾਠ, ਲੂਣ ਹਰਾਮ, ਬੁੱਢ ਸੁਹਾਗਣ, ਠਾਕੁਰ ਦੁਆਰਾ, ਗੜੇਮਾਰ, ਗਿੱਠ ਮੁਠੀਆ, ਦੂਰਦਰਸ਼ਨ, ਨੌਕਰਸ਼ਾਹੀ, ਜਗ ਬੀਤੀ, ਹੱਡ ਬੀਤੀ, ਠੀਕ ਹੈ, ਆਪ ਹੁਦਰਾ, ਲੋਕ ਸਭਾ, ਭੇਡ ਚਾਲ, ਟਿਕਟ ਕਰ, ਦੇਸ਼ ਭਗਤੀ, ਮਿੱਠ ਬੋਲਾ, ਰਾਮ ਰੌਲਾ, ਪੱਚੜ, ਜਗਤ ਗੁਰੂ, ਹਰਮਨ ਪਿਆਰਾ, ਆਪ ਬੀਤੀ, ਲੋਕਰਾਜ, ਮਾਲ ਗੱਡੀ, ਰੇਲ ਗੱਡੀ, ਸਰਬਸੰਮਤੀ, ਅਤਕਥਨੀ। ਓਕੇ, ਇਹ ਸਾਰੇ ਹੀ ਕੀ ਹਨ? ਕੁਝ ਫਟਕਲ ਜਿਹੜੇ ਆ, ਫੁਟਕਲ ਕੀ ਹੈ? ਸਮਾਸੀ ਸ਼ਬਦ ਹੈ। ਨੈਕਸਟ ਜਿਹੜਾ ਹੈ ਉਹ ਅਸੀਂ ਕਰ ਰਹੇ ਆ ਉਤਪੰਨ ਜਿਹੜੇ ਸ਼ਬਦ ਹੈ, ਠੀਕ ਹੈ। ਉਤਪੰਨ ਪਹਿਲੇ ਵਾਲੇ ਕਿਹੜੇ ਸੀ? ਦੇਖੋ, ਸਮਾਸੀ ਹੋ ਗਏ, ਠੀਕ ਹੈ ਨਾ, ਸਮਾਸੀ। ਔਰ ਦੂਸਰੇ ਕਿਹੜੇ ਸੀਗੇ? ਰਚਿਤ ਦੇ ਵਿੱਚ ਆ ਜਾਂਦੇ ਤਾਂ ਉਤਪੰਨ। ਤਾਂ ਹੁਣ ਅਸੀਂ ਕਿਹੜੇ ਕਰਾਂਗੇ? ਉਤਪੰਨ, ਕਿ ਉਤਪੰਨ ਸ਼ਬਦ ਕਿਹੜੇ ਕਿਹੜੇ ਆ?
ਉਤਪੰਨ, ਜਿਹੜਾ ਸ਼ਬਦ ਕਿਸੇ ਮੂਲ ਤੋਂ, ਜਿਵੇਂ ਆਪਾਂ ਮੂਲ ਕੀਤੇ ਨਾ, ਤਾਂ ਮੂਲ ਸ਼ਬਦ ਤੋਂ ਪਹਿਲਾਂ ਯਾਨੀ ਕਿ ਅਗੇਤਰ ਲਗਾ ਕੇ ਜਾਂ ਪਿੱਛੇ ਪਿਛੇਤਰ ਲਾ ਕੇ ਬਣਾਇਆ ਜਾਵੇ, ਉਸ ਨੂੰ ਉਤਪੰਨ ਜਿਹੜੇ ਆ ਸ਼ਬਦ ਕਹਿੰਦੇ ਹਨ। ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਅਗੇਤਰ ਅਤੇ ਪਿੱਛੇ ਲੱਗਣ ਵਾਲੇ ਪਿਛੇਤਰ ਹੁੰਦੇ ਹਨ। ਉਦਾਹਰਨ ਦੇ ਲਈ ਦੁਰਘਟਨਾ ਸ਼ਬਦ ਵਿੱਚ ਘਟਨਾ ਸ਼ਬਦ ਹੈ, ਤੋਂ ਪਹਿਲਾਂ ਦੁਰ ਜੋ ਲੱਗਾ ਉਹ ਕੀ ਹੈ? ਅਗੇਤਰ ਹੁੰਦਾ ਹੈ। ਅਤੇ ਅਣਖੀਲਾ, ਇਹ ਕੀ ਹੈ? ਅਣਖ ਜਿਹੜਾ ਹੈ ਕੀ ਹੈ? ਸ਼ਬਦ ਹੈ, ਮੂਲ ਸ਼ਬਦ ਹੈ ਔਰ ਇਸ ਦੇ ਪਿੱਛੇ ਈਲਾ ਪਿਛੇਤਰ ਲੱਗਾ ਹੋਇਆ ਹੈ, ਤੇ ਇਹਨਾਂ ਨੂੰ ਅਸੀਂ ਕੀ ਕਹਿੰਦੇ ਆ? ਉਤਪੰਨ ਸ਼ਬਦ। ਤਾਂ ਨੈਕਸਟ ਅਸੀਂ ਕੀ ਕਰਾਂਗੇ? ਅਗੇਤਰ ਤੇ ਪਿਛੇਤਰ ਜੋ ਉਤਪੰਨ ਸ਼ਬਦਾਂ ਦੇ ਵਿੱਚ ਹੀ ਆਉਂਦੇ ਆ ਔਰ ਨਵੇਂ ਜਿਹੜੇ ਆ ਸ਼ਬਦ ਦੀ ਜਿਹੜਾ ਹੈ ਉਸ ਨੂੰ ਉਤਪੰਨ ਸ਼ਬਦ ਕਹਿੰਦੇ, ਨਵੇਂ ਸ਼ਬਦ ਨੂੰ ਉਤਪੰਨ ਕਰਦੇ ਆ ਤੇ ਨਵੇਂ ਸ਼ਬਦ ਕਹਿੰਦੇ ਉਹਨਾਂ ਦੇ ਅੱਗੇ ਜਾਂ ਪਿੱਛੇ ਜਿਹੜਾ ਹੈ ਲੱਗ ਕੇ। ਓਕੇ, ਠੀਕ ਹੈ। ਤੇ ਇਹ ਕੀ ਸੀਗਾ ਸਾਡੇ ਕੋਲ? ਕੀ ਹੈ? ਸ਼ਬਦ ਰਚਨਾ। ਔਰ ਸ਼ਬਦ ਰਚਨਾ ਦੇ ਵਿੱਚ ਦੋ ਤਰ੍ਹਾਂ ਦੇ ਆ, ਮੂਲ ਤੇ ਦੂਸਰਾ ਬਣਤਰ, ਸੌਰੀ, ਮੂਲ ਹੋ ਗਿਆ, ਉਸ ਤੋਂ ਬਾਅਦ ਆ ਉਤਪੰਨ। ਓਕੇ, ਮੂਲ ਤੇ ਰਚਿਤ। ਮੂਲ ਦੇ ਵਿੱਚ ਜਿਹੜੇ ਆ ਮੂਲ ਹੁੰਦੇ ਆ ਔਰ ਰਚਿਤ ਵਿੱਚ ਦੋ ਤਰ੍ਹਾਂ ਦੇ ਆ ਜਾਂਦੇ ਆ, ਸਮਾਸੀ ਤੇ, ਠੀਕ ਹੈ। ਦੇਖੋ, ਮੂਲ ਸ਼ਬਦ ਹੈ, ਮੂਲ ਸ਼ਬਦ ਤੇ ਰਚਿਤ, ਰਚਿਤ ਦੇ ਵਿੱਚ ਆ ਜਾਂਦੇ ਸਮਾਸੀ ਤੇ ਉਤਪੰਨ। ਓਕੇ, ਤਾਂ ਉਤਪੰਨ ਜਿਹੜੇ ਨੇ ਇਹਦੇ ਵਿੱਚ ਅਗੇਤਰ ਪਿਛੇਤਰ ਆਉਂਦੇ ਔਰ ਅਗੇਤਰ ਪਿਛੇਤਰ ਜਿਹੜੇ ਅਸੀਂ ਅਗਲੇ ਜਿਹੜੇ ਆ ਲੈਕਚਰ ਦੇ ਵਿੱਚ ਕਰਦੇ ਆ। Okay, thank you.